अब पंजाब के अंदर कोई अगर गलत काम करेगा, उसको बख्शा नहीं जाएगा, चाहे उसको जहन्नुम से पकड़ के लाना पड़े, उसको सजा दिलवाएंगे। सारे गैंगस्टर, एक हफ्ता बचा, एक हफ्ते के अंदर तरन तारन क्या पंजाब छोड़ के चले जाओ।
ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਦੋ ਬਿਆਨਾਂ ਬਾਰੇ। ਪਹਿਲਾ ਬਿਆਨ ਅਰਵਿੰਦ Kejriwal ਦਾ, ਜਿਸ ਦੇ ਵਿੱਚ ਉਹਨਾਂ ਨੇ ਤਰਨਤਾਰਨ ਵੋਟਾਂ ਦੇ ਦੌਰਾਨ ਇਹ ਚੀਜ਼ ਬੋਲੀ ਸੀਗੀ ਕਿ ਉਹਨਾਂ ਨੇ ਗੈਂਗਸਟਰਾਂ ਨੂੰ ਧਮਕੀ ਦਿੱਤੀ ਸੀਗੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜਾਬ ਛੱਡ ਕੇ ਚਲੇ ਜਾਓ।
हाँ, जितने गैंगस्टर हैं, आज उनको कह के जा रहा हूं, या तो तरन तारन छोड़ दो। सारे गैंगस्टर, गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा, एक हफ्ते के अंदर तरन तारन क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का।
ਤੇ ਉਹਨਾਂ ਦਾ ਜਿਹੜਾ ਇਹ ਬਿਆਨ ਸੀਗਾ, ਉਹਨੂੰ ਆਏ ਨੂੰ ਹੁਣ ਇੱਕ ਹਫ਼ਤੇ ਤੋਂ ਉੱਤੇ ਸਮਾਂ ਹੋ ਚੁੱਕਿਆ। ਕੀ ਅਰਵਿੰਦ Kejriwal ਨੇ ਇਸ ਬਿਆਨ ਤੋਂ ਬਾਅਦ ਗੈਂਗਸਟਰਾਂ ਖਿਲਾਫ ਕੋਈ ਕਾਰਵਾਈ ਸ਼ੁਰੂ ਕੀਤੀ? ਹਾਲਾਂਕਿ ਅਰਵਿੰਦ Kejriwal ਨੂੰ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਕੋਈ ਅਹੁਦਾ ਨਹੀਂ ਮਿਲਿਆ ਹੋਇਆ, ਪਰ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਜਿਸ ਦੇ ਵਿੱਚ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਨਜ਼ਰ ਆਏ ਸੀਗੇ। ਵੱਡਾ ਸਵਾਲ ਤਾਂ ਪਹਿਲਾਂ ਤਾਂ ਇਹ ਖੜਾ ਹੁੰਦਾ ਸੀਗਾ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਜਾਂ ਸਿੰਗਰਾਂ ਨੂੰ ਜਾਂ ਵਪਾਰੀਆਂ ਨੂੰ ਧਮਕੀ ਆਉਂਦੀ ਸੀਗੀ, ਪਹਿਲੀ ਗੱਲ ਤਾਂ ਇਹ ਕਿ ਇਹ ਜ਼ਿਆਦਾਤਰ ਜਿਹੜੀ ਧਮਕੀ ਆਉਂਦੀਆਂ ਸੀਗੀਆਂ, ਇਹ ਵਿਦੇਸ਼ ਤੋਂ ਹੀ ਆਉਂਦੀਆਂ ਸੀਗੀਆਂ। ਇਹ ਚੀਜ਼ ਦਾ ਦਾਅਵਾ ਮੈਂ ਇਕੱਲਾ ਨਹੀਂ ਕਰ ਰਿਹਾ, ਕਈ ਤੁਸੀਂ ਨਿਊਜ਼ ਦੇ ਵਿੱਚ, ਰਿਪੋਰਟਾਂ ਦੇ ਵਿੱਚ ਦੇਖਿਆ ਹੋਣਾ ਕਿ ਗੈਂਗਸਟਰ ਵਿਦੇਸ਼ ਤੋਂ ਬੈਠੇ ਧਮਕੀਆਂ ਦੇ ਦਿੰਦੇ ਨੇ ਤੇ ਜਿਨ੍ਹਾਂ ਨੂੰ ਪੰਜਾਬ ਲਿਆਉਣ ਦੇ ਵਿੱਚ ਪੁਲਿਸ ਚੰਗੀ ਤਰ੍ਹਾਂ ਨਾਕਾਮ ਹੁੰਦੀ ਹੈ। ਪਹਿਲੀ ਵਾਰ ਭਗਵੰਤ ਮਾਨ ਉਹ ਡੀਆਈਜੀ ਬਾਰੇ ਬੋਲੇ ਜਿਹੜੇ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਹੁਣ ਜੇਲ੍ਹ ਦੇ ਵਿੱਚ। ਭਗਵੰਤ ਮਾਨ ਨੇ ਇਹ ਗੱਲ ਕੀਤੀ ਕਿ ਇੱਕ ਬੰਦੇ ਦੇ ਕਰਕੇ ਸਾਰਾ ਪੁਲਿਸ ਡਿਪਾਰਟਮੈਂਟ ਬਦਨਾਮ ਹੋ ਜਾਂਦਾ। ਤੇ ਵੱਡਾ ਸਵਾਲ ਇੱਥੇ ਇਹ ਆ, ਜਿਹੜੇ ਭਗਵੰਤ ਮਾਨ ਨੇ ਆਪਣੀ ਸਪੀਚ ਦੇ ਵਿੱਚ ਅਗਲੀ ਗੱਲ ਕਹੀ,
ਚਲੋ ਵਿੱਚੋਂ ਇੱਕ ਅੱਧਾ ਤਾਂ ਇਦਾਂ ਦਾ ਵੀ ਘਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਝੱਲਣੀ ਪੈ ਜਾਂਦੀ ਹੈ, ਉਹਦਾ ਕੀ ਕਰ ਸਕਦੇ ਹਾਂ? ਉਹ ਕਹਿੰਦੇ ਆ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ।
ਕਿ ਰਿਸ਼ਵਤ ਲੈਣ ਤੋਂ ਬਾਅਦ ਸਾਰਾ ਪੈਸਾ ਕਿੱਥੇ ਚਲੇ ਜਾਣਾ, ਇੱਥੇ ਹੀ ਰਹਿ ਜਾਣਾ। ਇਹ ਚੀਜ਼ ਕਾਫੀ ਚਰਚਾ ਦੇ ਵਿੱਚ ਬਣੀ ਹੋਈ ਹੈ, ਲੋਕਾਂ ਨੇ ਇਹ ਚੱਕ ਲਈ ਕਿ ਤੁਸੀਂ ਇਹ ਚੀਜ਼ ਕਿਉਂ ਕਹਿ ਸਕਦੇ ਹੋ ਕਿ ਤੁਸੀਂ ਇਸ ਦੇ ਉੱਤੇ ਕੁਝ ਕਰ ਨਹੀਂ ਸਕਦੇ, ਇਹ ਅਗਰ ਕੋਈ ਰਿਸ਼ਵਤ ਲੈਂਦਾ ਤਾਂ ਉਹਨੇ ਰਿਸ਼ਵਤ ਲੈ ਕੇ ਕਿੱਥੇ ਚਲੇ ਜਾਣਾ। ਤੁਸੀਂ ਉਸ ਦੇ ਖਿਲਾਫ ਕੋਈ ਵੱਡੀ ਮੁਹਿੰਮ, ਜਿੱਦਾਂ ਕਿ ਤੁਸੀਂ ਆਪਣਾ ਇੱਕ WhatsApp number ਵੀ ਜਾਰੀ ਕੀਤਾ ਸੀਗਾ, ਕੋਈ ਰਿਸ਼ਵਤ ਲੈਂਦਾ ਤਾਂ ਇਸ ਦੇ ਉੱਤੇ ਕੰਟੈਕਟ ਕਰੋ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਪੰਜਾਬ ਦੇ ਵਿੱਚ ਲੱਖਾਂ ਹੀ ਲੋਕ ਹੋਣਗੇ ਜਿਨ੍ਹਾਂ ਦਾ ਕੰਮ ਪੁਲਿਸ ਵਾਲਿਆਂ ਦੇ ਥਰੂ ਹੁੰਦਾ ਜਾਂ ਸਰਕਾਰੀ ਕਰਮਚਾਰੀਆਂ ਦੇ ਥਰੂ ਹੁੰਦਾ। ਕੀ ਅੱਜ ਤੱਕ ਪੰਜਾਬ ਦੇ ਕਿਸੇ ਵੀ ਬੰਦੇ ਨੇ WhatsApp ਦੇ ਜ਼ਰੀਏ ਕਿਸੇ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਤੁਹਾਨੂੰ? ਅਗਰ ਜਾਣਕਾਰੀ ਦਿੱਤੀ ਹੈ ਤਾਂ ਉਹ ਚੀਜ਼ ਬਾਰੇ ਤੁਸੀਂ ਸਾਹਮਣੇ ਆ ਕੇ ਕਿਉਂ ਨਹੀਂ ਬੋਲ ਰਹੇ? ਬਾਕੀ ਰਿਸ਼ਵਤਖੋਰੀ ਤੇ ਭ੍ਰਸ਼ਟਾਚਾਰ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਤੁਹਾਨੂੰ ਲੱਗਦਾ ਕਿ ਪੰਜਾਬ ਕ੍ਰਾਈਮ ਮੁਕਤ ਹੋ ਚੁੱਕਿਆ ਹੈ ਜਾਂ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਖਤਮ ਹੋ ਚੁੱਕਿਆ ਹੈ? ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।